ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਬਿਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਆ ਪਿੰਡ ਬੰਗੀਰੂਗੂ ਜੋ ਕਿ ਮੇਰੇ ਪਿੰਡ ਦਾ ਗਵਾਨੀ ਪਿੰਡ ਆ ਤੇ ਇੱਥੇ ਸਕੂਲ ਦੇ ਵਿੱਚ ਆਈ ਸੀ ਮਾਸਟਰ ਮਾਈਂਡ ਪਬਲਿਕ ਸੀਨੀਅਰ ਸਕੈਂਡਰੀ ਸਕੂਲ ਬੰਗੀਰੂਗੂ ਬਠਿੰਡਾ ਇਸ ਸਕੂਲ ਦੇ ਵਿੱਚੋਂ ਬੱਚਿਆਂ ਨੇ ਟੌਪ ਕੀਤਾਗਾ 8ਵੀਂ ਕਲਾਸ ਦੇ ਵਿੱਚੋਂ ਤੇ ਆਪਾਂ ਟੀਚਰ ਸਾਹਿਬਾਨ ਨਾਲ ਪ੍ਰਿੰਸੀਪਲ ਸਾਹਿਬ ਨਾਲ ਤੇ ਮੈਨੇਜਮੈਂਟ ਨਾਲ ਗੱਲ ਕਰਦੇ ਆ ਸਾਰੀ ਵੀ ਕਿਹੜੀ ਪੋਜੀਸ਼ਨ ਹਾਸਲ ਕੀਤੀ ਆ ਤੇ ਬਾਹਰੀ ਦੇਸ਼ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਖੁੱਲਾ ਢੁੱਲਾ ਮਾਹੌਲਾ ਬਹੁਤ ਸੋਹਣੀ ਲੋਕੇਸ਼ਨ ਤੇ ਸਕੂਲ ਬਣਿਆ ਵਿਗਾ ਤੇ ਸਾਰੀ ਆਪਾਂ ਗੱਲਬਾਤ ਕਰਦੇ ਆਂ ਟੀਚਰ ਸਾਹਿਬਾਨਾਂ ਨਾਲ ਬਣੇ ਰੂ ਐਂਡ ਤੇ ਗੁੱਡ ਮਾਰਨਿੰਗ ਡੀਅਰ ਸਟੂਡੈਂਟਸ ਮਾਰਨਿੰਗ ਸਰ ਆਈ ਹਾਰਸ਼ਲੀ ਵੈਲਕਮ ਟੂ ਆਰ ਸੈਕਟਰੀ ਸਰ ਸਰਦਾਰ ਸਾਭਜੀ ਸਿੰਘ ਜੀ ਐਸ ਵੈਲ ਐਸ ਆਰ ਪ੍ਰੈਜ਼ੀਡੈਂਟ ਸਰਦਾਰ ਜਦਵਿੰਦਰ ਸਿੰਘ ਜੀ ਇਨ ਦਾ ਗ੍ਰੈਜੂਏਸ਼ਨ ਸੈਰੇਮਨੀ ਆਫ ਮਾਸਟਰਮਾਈਂਡ ਪਬਲਿਕ ਸੀਨੀਅਰ ਸੈਕੰਡਰੀ ਸਕੂਲ i proudly declare and sharing my happiness with you that our her Noor kaur she bagged her position at punjab level she got fifth standard from the whole punjab state and she is the first one from the district level we are going to celebrate the graduation ceremony of our students so, firstly, I would like to call the management committee of Mastermind School. Please be on the podium and have start the graduation ceremony. Sir, please. Sabji, sir. Javinder, sir. Manjinder Preet, ma'am. Ma'am, Kaur ji. Please, ma'am. Who are the parents? Who are the parents? first position uh, goes to girl and second two position goes to boys right. sir really big achievement sir second harman preet singh congratulations beta it's not a small deal it's a big deal your so parents very proud feel karenge your so achievement as well as school also master navneet singh third position Third rank from Mastermind Public Senior Secondary School. Congratulations, dear. Now here is the medal ceremonies. A token of love, a token of appreciations to all the achievers. Sir, yeah. you are the M of our Mastermind School, Mastermind family. God bless you, butter ਹੌਨ ਹਰ ਵਿਦਿਆਰਥੀ ਗੋਡ ਬlesਸ ਯੂ ਹਰਮਨ ਮਾਸਟਰ ਨਵਨੀਤ ਆਲਵੇਜ਼ ਹੀ ਇਜ਼ ਅ ਟਾਪਰ ਇਨ ਐਕਟੀਵਿਟੀਜ਼ ਆਲਸੋ ਹਮ ਹਮ ਸਤਿਕਾਰ ਜੀ ਆਪਾਂ ਗੱਲ ਕਰਦੇ ਆ ਪ੍ਰਿੰਸੀਪਲ ਸਰ ਨਾਲ ਬੱਚਿਆਂ ਨੇ ਕਿਹੜੀਆਂ ਕਿਹੜੀਆਂ ਪੋਜੀਸ਼ਨਾਂ ਕਿਹੜੀ ਕਿਹੜੀ ਕਲਾਸ ਚੋਂ ਕੱਢੀ ਆ ਸਿੱਪ ਕਰਦੇ ਆ ਗੱਲਬਾਤ ਸਤਿਕਾਰ ਜੀ ਸਤਿਕਾਰ ਸਾਰੇ ਸਟਾਫ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ ਹੀ ਹੌਨ ਨੂੰ ਬਿਜ਼ੀ ਡਬਲ ਡਬਲ ਮੁਬਾਰਕਾਂ ਪਰ ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਆ ਵੀ ਆਪਣੇ ਇਲਾਕੇ ਦੇ ਵਿੱਚ ਇਹ ਸਕੂਲ ਨੇ ਵਧੀਆ ਪੋਜੀਸ਼ਨ ਕੱਢੀ ਆ ਨਾ ਤੇ ਆਪਣੇ ਚੈਨਲ ਰਾਹੀਂ ਤੁਸੀਂ ਦੱਸ ਸਕਦੇ ਹੋ ਕਿ ਕਿਹੜੇ ਬੱਚੇ ਨੇ ਕਿਹੜੀ ਕਲਾਸ ਵਿੱਚੋਂ ਪੋਜੀਸ਼ਨ ਕੱਢੀ ਆਈ ਤੇ ਪੰਜਾਬ ਵਿੱਚੋਂ ਤੇ ਡਿਸਟ੍ਰਿਕਟ ਵਿੱਚੋਂ ਟਾਪ ਪੀਕਰ ਜੀ ਬੜੇ ਮਾਣ ਦੇ ਨਾਲ ਬ੍ਰੇ ਪ੍ਰਾਊਡ ਦੇ ਨਾਲ ਵੀ ਆਰ ਮੋਰ ਦੈਨ 16 ਸਟੂਡੈਂਟਸ ਫਰਮ 90 90 ਪਰਸੈਂਟਸ ਦੇ ਬੈਗਡ देयर ਪੋਜੀਸ਼ਨਸ ਐਟ ਵੇਰੀਅਰ ਲੈਵਲ ਵੇਰੀਅਸ ਲੈਵਲਸ ਬਟ ਆਈ ਪ੍ਰਾਊਡਲੀ ਸ਼ੇਅਰਿੰਗ ਦੈਟ ਨੂਰ ਕੋਰ daughter of Jaspal Singh from Manwala. She bagged her positions at top levels. She bagged her position from the state level at fifth rank as well as she is the first. She's at the first rank from the district also. And uh, this is a historical moment for our school that she is in the meritorious list from mastermind public senior secondary school. ਹਾਂ ਜੀ ਬਿਟਾ ਮੁਬਾਰਕਾਂ ਬਿਲਕੁਲ ਬਹੁਤ ਬਹੁਤ ਤੁਹਾਨੂੰ ਕੀ ਨਾਮ ਆਪਣਾ ਹਰਨੂਰ ਕੋਰ ਅੱਛਾ ਕਿਹੜੀ ਕਲਾਸ ਦੇ ਵਿੱਚੋਂ ਤੁਸੀਂ ਪੀਸ਼ ਕੱਢੀ ਆ ਅੱਛਾ ਤੇ ਪੰਜਾਬ ਚੋਂ ਤੁਸੀਂ ਕੱਢੀ ਕਿ ਜ਼ਿਲ੍ਹੇ ਚੋਂ ਡਿਸਟ੍ਰਿਕਟ ਲੈਵਲ ਫਰਸਟ ਰੈਂਕ ਐਂਡ ਪੰਜਾਬ 5ਵਿਫਥ ਰੈਂਕ ਹਾਂ ਬੇਟਾ ਤੁਹਾਨੂੰ ਇੱਕ ਦਾ ਜਿਹੜਾ ਤੁਹਾਡਾ ਸਫਰ ਸੀ ਵਧੀਆ ਟੌਪ ਰਿਹਾ ਹਨਾ ਤੇ ਅੱਗੇ ਜਾ ਕੇ ਤੁਹਾਡਾ ਕੀ ਸੁਪਨਾ ਤੁਸੀਂ ਕੀ ਕਰਨਾ ਚਾਹੁੰਦੇ ਹੋ ਆ ਵਾਂਟਡ ਟੂ ਬੀਕਮ ਅ ਸਾਇੰਸਰ ਸੋ ਵੈਰੀ ਗੁੱਡ ਤੇ ਇਸ ਸਕੂਲ ਦਾ ਤੁਹਾਨੂੰ ਮਾਹੌਲ ਕਿਦਾਂ ਲੱਗਿਆ ਬਿਲਕੁਲ ਕ੍ਰੈਡਿਟ ਤੁਸੀਂ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ ਇਹ ਹ ਮਾਈ ਟੀਚਰਸ ਐਂਡ ਮਾਈ ਸਕੂਲ ਵੈਰੀ ਗੁੱਡ ਤੇ ਕਰੇ ਤੁਸੀਂ ਫਿਰ ਕਿੰਨਾ ਟਾਈਮ ਪੜ੍ਹਦੇ ਸੀ ਇਹ ਹ 5 ਆਵਰ ਟੂ 6 ਓਕੇ ਤੇ ਜਿਹੜੇ ਬੱਚੇ ਹੋਰ ਬੈਠੇ ਆ ਹਨਾ ਇਹਨਾਂ ਲਈ ਕੀ ਮੈਸੇਜ ਵੀ ਕਿੰਨਾ ਟਾਈਮ ਕੱਢਣ ਪੜਾਈ ਵਾਸਤੇ ਆਪਣੇ ਹ ਹ ਕਿੰਨਾ ਟਾਈਮ ਕੰਨ ਘੰਟਾ 2 ਘੰਟੇ 3 ਘੰਟੇ ਮੈਕਸਿਮਮ 5 ਟੂ 6 ਆਵਰ ਵੈਰੀ ਗੁੱਡ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕੀ ਕਰਨਾ ਚਾਹੁੰਦੇ ਹੋ I I want to become a CA ਅੱਛਾ CA OK ਤੁਹਾਡਾ ਸਕਰ ਕੀ ਉਹ ਦੁਬਾਰ ਫਿਰ ਤੁਸੀਂ CA ਚ ਬਨਣਾ ਚਾਹੁੰਦੇ ਸੀ ਹੈ Yes sir ਬਹੁਤ ਵਧੀਆ ਸੁਭਨਾ ਥੈਂਕ ਯੂ ਬਟਾ Thank you ਮੁਬਾਰਕਾ ਬੇਟਾ ਬਹੁਤ ਬਹੁਤ Thank you sir ਕੀ ਨਾਮ ਆਪਣਾ ਹਰਮਨ ਪ੍ਰੇਮ ਸਿੰਘ ਅੱਛਾ ਕਿਹੜੀ ਪੋਜੀਸ਼ਨ ਸੈਕੰਡ ਅੱਛਾ ਸੈਕੰਡ ਪੋਜੀਸ਼ਨ ਤੁਹਾਡੀ ਆ ਗਈ ਹੈ ਨਾ ਤੇ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਹੁਣ ਬਹੁਤ ਜ਼ਿਆਦਾ ਅਛਾ ਤੇ ਅੱਗੇ ਦਾ ਫਿਰ ਕੀ ਸੁਪਨਾ ਤੁਸੀਂ ਬੁਣਿਆ ਵੀ ਕੀ ਕਰਨਾ ਚਾਹੁੰਦੇ ਕਿ ਬਣਨਾ ਚਾਹੁੰਦੇ ਮੈਂ ਪੰਜਾਬ ਕੋਲ ਸੱਚ ਲੱਗਣਾ ਚਾਹਣਾ ਅਛਾ ਪੰਜਾਬ ਪੁਲਿਸ ਵਿੱਚ ਲੱਗਣਾ ਜਾਣਾ ਹੈ ਕਿ ਪੁਲਿਸ ਹੀ ਕਿਉਂ ਚੁਣੀ ਤੁਸੀਂ ਫਿਰ ਸੌੜੀ ਵਾਸਤੇ ਵੀ ਲੋਕ ਸੇਫ ਰਹਿਣ ਜਿਹੜੇ ਆਪਣੇ ਵਾਲੇ ਦਵਾਲੇ ਦੇ ਲੋਕ ਅਛਾ ਬਹੁਤ ਵਧੀਆ ਤੇ ਕਿੰਨਾ ਟਾਈਮ ਪੜ੍ਹਦੇ ਸੀ ਵੀ ਕਰੇ ਮੈਂ 3 ਤੋਂ 4 ਘੰਟੇ ਅਛਾ ਤੇ ਸਕੂਲ ਦਾ ਮਾਹੌਲ ਤੈਨੂੰ ਕਿਦਾਂ ਲੱਗਿਆ ਸਕੂਲ ਦਾ ਮਹੌਲ ਬੱਤ ਕਰੀਏ ਅਛਾ ਬੜੀਆ ਪੜ੍ਹਨ ਲਈ ਬੜੀਆ ਲਗਾ ਸਕੂਲ ਦਾ ਇਹ ਮੌਲਤ ਹਾਂਜੀ ਹਾਂਜੀ ਬੁਮਾਰਕਾ ਮੇਰੇ ਬਹੁਤ ਬਹੁਤ ਤੁਹਾਨੂੰ ਵੀ ਥੈਂਕ ਯੂ ਸਰ ਤੇ ਕਿਵੇਂ ਲੱਗਿਆ ਤੁਹਾਨੂੰ ਅੱਜ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਆ ਬਹੁਤ ਜ਼ਿਆਦਾ ਖੁਸ਼ ਅੱਛਾ ਤੁਸੀਂ ਇੱਥੋਂ ਕਿਹੜੀ ਕਲਾਸ ਚ ਆ ਕੇ ਸਕੂਲ ਚ ਆ ਗਏ ਸੀ ਇਹ ਨਰਸਰੀ ਤੋਂ ਇੱਥੇ ਅੱਛਾ ਨਰਸਰੀ થી ਤੁਸੀਂ ਇੱਥੇ ਹੋ ਨਰਸ ਤੋਂ ਲੈ ਕੇ ਹੁਣ ਤੱਕ ਤੇ ਅੱਗੇ ਵੀ ਇੱਥੇ ਤੁਹਾਡੀ ਪੜ੍ਹਾਈ ਚੱਲਦੀ ਰਹੂਗੀ ਹਾਂਜੀ ਤਾਂ ਕਿਹੜੀ ਪੋਜੀਸ਼ਨ ਕੱਢੀ ਆਪਾਂ 3rd ਪੋਜੀਸ਼ਨ ਆਈ ਆ ਸਕੂਲ ਚ ਅੱਛਾ 3rd ਪੋਜੀਸ਼ਨ ਕੱਢੀ ਆ ਤੁਸੀਂ ਵੀ ਪੁਲਿਸ ਵਾਲੇ ਬਣਨਾ ਹੈ ਕਿ ਕੁਝ ਹੋਰ ਲਾਇਰ ਲਾਇਰ ਬਨਾ ਲੋਰ ਤੇਰੇ ਮੈਨੂੰ ਲੱਗ ਰਿਹਾ ਐ ਮੈਂ ਬਣੀ ਬੈਠਾ ਹਣਾ ਤੇ ਹੋਰ ਕੋਈ ਇਨਾਂ ਬੱਚਿਆਂ ਲਈ ਬੱਚਿਆਂ ਲਈ ਕੋਈ ਸੁਨੇਹਾ ਬਸ ਪੜ ਸਾਡੇ ਵੰਗੂ ਅੱਛਾ ਦੇਖੋ ਬੱਚੋ ਵੀ ਇਨਾਂ ਵੰਗੂ ਪੜਿਓ ਤੁਸੀਂ ਪੀਸ਼ਣਾ ਹਾਸਲ ਕਰਿਓ ਵੀ ਆਉਣ ਵਾਲੇ ਸਾਲ ਦੇ ਵਿੱਚ ਤੁਸੀਂ ਇਸ ਜਗ੍ਹਾ ਤੇ ਹੋ ਸਕਦੇ ਹੋ ਹਣਾ ਤੇ ਕੋਈ ਮਤਲਬ ਕੀ ਟੀਚਰਾਂ ਨੂੰ ਤੁਸੀਂ ਕਿਹੜਿਆਂ ਨੂੰ ਕ੍ਰੈਡਿਟ ਦੇਣਾ ਚਾਹੁੰਦੇ ਹੋ ਜਿਆਦਾ ਵੀ ਤੁਹਾਨੂੰ ਸਾ ਦਿੱਤਾ ਤੁਹਾਡੇ ਮਾਪਿਆਂ ਨੇ ਤੇ ਇਨਾਂ ਟੀਚਰ ਸਾਹਿਬਾਨ ਨੇ ਸਾਰੇ ਟੀਚਰਸ ਨੇ ਸਾ ਦਿੱਤਾ ਪੇਰੈਂਟਸ ਨੇ ਵੀ ਬਹੁਤ ਦਿੱਤਾ ਬਹੁਤ ਵਧੀਆ ਜੀ 3 ਚਰਾਂ ਨੇ ਵੀ ਤੇ ਪੜ੍ਹਾਈ ਕੀਤੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਪਹਿਲਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਇਹ ਨਾ ਬੱਚਾ ਲਈ ਤੁਸੀਂ ਇੰਨਾ ਟਾਈਮ ਕੱਢਿਆ ਇਨਾਂ ਨੂੰ ਮਾਹੌਲ ਦਿੱਤਾ ਹਨ ਤੇ ਅੱਜ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆ ਤੇ ਕੀ ਕਹਿਣਾ ਚਾਹੋਗੇ ਇਨਾਂ ਬੱਚਿਆਂ ਬਾਰੇ ਹਨ ਸਭ ਤੋਂ ਪਹਿਲਾਂ ਤਾਂ ਮਿਹਨਤ ਬੱਚਿਆਂ ਦੀ ਹੈ ਹਾਂਜੀ ਬਹੁਤ ਹਾਰਡ ਵਰਕ ਕੀਤਾ ਵੀ ਜਿਵੇਂ ਕਲਾਸ 'ਚ ਵੀ ਜਿਵੇਂ ਬਹੁਤ ਸincere ਰਏ ਡੈਡੀਕੇਟਿਡ ਰਏ ਬਿਲਕੁਲ ਵੀ ਕੋਈ ਫਾਲਤੂ ਗੱਲ ਵੀ ਨਹੀਂ ਕੀਤੀ ਪੂਰੇ ਸਾਲ 'ਚ ਇਨਾਂ ਨੇ ਹਾਂਜੀ ਹਾਂਜੀ ਦੋਸਤੋ ਜਿੱਦਾਂ ਕਿ ਆਪਾਂ ਨੂੰ ਇਹਨਾਂ ਦੇ ਸਟਾਫ ਨੇ ਦੱਸਿਆ ਵੀ ਸਿਸਟਮ ਦੇ ਨਾਲੇ ਬੱਚੇ ਰਹੇ ਸਕੂਲ ਦੇ ਵਿੱਚ ਤੇ ਅੱਜ ਰਿਜ਼ਲਟ ਆਪਣੇ ਸਾਹਮਣੇ ਆ ਹਾਂਜੀ ਧੰਨਵਾਦ ਹਾਂਜੀ ਥੈਂਕ ਯੂ ਆਪਣੇ ਇਹਨਾਂ ਬੱਚਿਆਂ ਦੇ ਇਨਚਾਰਜ ਇਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਹਾਂਜੀ ਮੈਡਮ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਇਹ ਕਿੱਦਾਰੇ ਬੱਚਿਆਂ ਦਾ ਹੈ ਇਸ ਸਾਲ ਜੀ ਪਿਛਲਾ ਇਸ ਸਾਲ ਦਾ ਰਿਜ਼ਲਟ ਜੀ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਬੱਚਿਆਂ ਤੇ ਜਿਨ੍ਹਾਂ ਨੇ ਸਾਡਾ ਨਾਮ ਰੌਸ਼ਨ ਕੀਤਾ ਸਕੂਲ ਦਾ ਨਾਮ ਰੌਸ਼ਨ ਕੀਤਾ ਆਪਦੇ ਪੇਰੈਂਟਸ ਦਾ ਨਾਮ ਰੌਸ਼ਨ ਕੀਤਾ ਜੀ ਅਸੀਂ ਬੱਚਿਆਂ ਨੂੰ ਇਹੀ ਕਹਿਣੇ ਆ ਵੀ ਇਨ੍ਹਾਂ ਦੇ ਪਾਈ ਹੋਏ ਲੀਹਾਂ ਕਦਮਾਂ ਤੇ ਬੱਚੇ ਅੱਗੇ ਵਧਣ ਚੱਲਣ ਬੱਚਿਆਂ ਦੀ ਜੀ ਇੱਕ ਦਿਨ ਦੀ ਵੀ ਐਬਸੈਂਟ ਨਹੀਂ ਜੀ ਸਕੂਲ ਦੀ ਬਿਲਕੁਲ ਬੱਚੇ ਰੈਗੂਲਰ ਰਹੇ ਸਕੂਲ 'ਚ ਸਾਡੇ ਆਖੇ ਲੱਗਦੇ ਰਹੇ ਪੇਰੈਂਟਸ ਦੇ ਆਖੇ ਲੱਗਦੇ ਰਹੇ ਤੋਂ ਉਹਨਾਂ ਨੇ ਇੱਕ ਮੁਕਾਮ ਹਾਸਿਲ ਕੀਤਾ ਅਸੀਂ ਚਾਹੁੰਦੇ ਆ ਸਾਰੇ ਬੱਚੇ ਅੱਗੇ ਇਸੇ ਤਰ੍ਹਾਂ ਵਧਦੇ ਰਹਿਣ ਜੀ ਜਿਵੇਂ ਕਿ ਆਪਾਂ ਸੁਰੱਖਿਆ ਦੇ ਵਿੱਚ ਇਹ ਸਕੂਲ ਰਿਹਾ ਹਨ ਜੀ ਗਰਾਊਂਡ ਨੂੰ ਲੈ ਕੇ ਬੱਚਿਆਂ ਨੂੰ ਲੈ ਕੇ ਵੀ ਇਹ ਗੇਮਾਂ ਵਿੱਚ ਵੀ ਸਕੂਲ ਦਾ ਨਾਮ ਬਹੁਤ ਵਧੀਆ ਹਨ ਹਨ ਵੀ ਹੈਗਾ ਸਰ ਸਾਡੇ ਬੱਚੇ ਹੁਣ ਵੀ ਸਟੇਟ ਲੈਵਲ ਦੇ ਜਾਂਦੇ ਆ ਵੀ ਆਨਲਾਈਨ ਟਾਈਮ ਦੇ ਵਿੱਚ ਵੀ ਨਵੀਂ ਐਕਟੀਵਿਟੀ ਸਕੂਲ ਨੂੰ ਲੈ ਕੇ ਦੇ ਬੱਚਿਆਂ ਨੂੰ ਲੈ ਕੇ ਜੀ ਕੋਈ ਸਾਡਾ ਰਿਜ਼ਲਟ ਹੀ ਦੱਸੂਗਾ ਜੀ ਉਹ ਤਾਂ ਦੱਸ ਹੀ ਰਿਹਾ ਜੀ ਹਾਂਜੀ ਹਜੇ ਰਿਜ਼ਲਟ ਜੀ 10th ਸਟੈਂਡਰਡ ਦਾ +2 ਸਟੈਂਡਰਡ ਦਾ ਬਾਕੀ ਜਿਹੜਾ ਆਪਣਾ 8ਵਾਂ ਦਾ ਤੇ 5ਵਾਂ ਦਾ ਸੀ ਆ ਹਾਂਜੀ ਉਹਦਾ ਰਿਜ਼ਲਟ ਆਪਣਾ ਬੈਸਟ ਰਿਹਾ ਇਹ ਅੱਗੇ ਤੁਸੀਂ ਆਸ ਕਰਦੇ ਆ ਵੀ 10th ਦਾ ਤੇ +2 ਦਾ ਹਾਂਜੀ ਸਾਡੇ ਬੱਚੇ ਅੱਗੇ ਵੀ ਇਸੇ ਤਰ੍ਹਾਂ ਦੇ ਨਤੀਜੇ ਲੈ ਕੇ ਆਉਣਗੇ ਜੀ ਬੈਲ ਜਿਨ੍ਹਾਂ ਨੇ ਇੰਨਾ ਵਧੀਆ ਮਾਹੌਲ ਸਰਜਿਆ ਹਨ ਤੇ ਇੰਨਾ ਵਧੀਆ ਬੱਚਿਆਂ ਨੂੰ ਮਾਹੌਲ ਦਿੱਤਾ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਹੋ? ਹਾਂਜੀ ਬਹੁਤ ਵਧੀਆ ਠੀਕ ਠਾਕ। ਕਿੱਦਾਂ ਸਰ ਲੱਗ ਰਿਹਾ ਅੱਜ ਇਹ ਬੱਚੇ ਆਪਣੇ ਸਾਹਮਣੇ ਆਣ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਜਿਹੜਾ ਚੈਨਲ ਹੈ ਤੁਹਾਡਾ ਅਣਖ ਇਹਦੀ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦਾ। ਥੈਂਕ ਯੂ ਸਰ। ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਦੀ ਸਾਡੇ ਸਟਾਫ ਨਾਲ ਸਾਡੇ ਬੱਚਿਆਂ ਦੀ ਹੌਸਲਾ ਫੁਜਾਈ ਕਰਨ ਵਾਸਤੇ ਆਪ ਦਾ ਵਿਸ਼ੇਸ਼ ਸਮਾਂ ਦਿੱਤਾ ਤੁਹਾਡਾ ਬਹੁਤ-ਬਹੁਤ ਧੰਨਵਾਦ ਅੱਜ ਸਾਡੇ ਆਧਾਰੇ ਲਈ ਇਹ ਬੜੇ ਮਾਣ ਵਾਲੀ ਗੱਲ ਹੈ ਇੱਕ ਇਤਿਹਾਸਕ ਦਿਨ ਹੋ ਨਿਬੜਿਆ ਕਿ ਬੱਚਿਆਂ ਨੇ ਇੰਨੀਆਂ ਵਧੀਆ ਕਾਰਜਗਾਰੀ ਦਿਖਾਈ ਹੈ ਪੰਜਵੀਂ ਦੇਮ ਧਿਆਨਾਂ ਦੇ ਵਿੱਚ ਵੀ ਔਰ ਅੱਠਵੀਂ ਦੇਮ ਧਿਆਨਾਂ ਦੇ ਵਿੱਚ ਵੀ ਇਹ ਲੜਕੀ ਹਰਨੂਰ ਕੌਰ ਜੋ ਹੈ ਸਦਾ ਜਸਪਾਲ ਸਿੰਘ ਦੀ ਬੇਟੀ ਮਾਨਵਾਲਾ ਤੋਂ ਇਹਨਾਂ ਨੇ 99.33 ਪ੍ਰਸੈਂਟ ਨੰਬਰ ਲੈ ਕੇ ਪੰਜਾਬ ਦੇ ਵਿੱਚੋਂ ਜੇ ਆਪਾਂ ਰੈਂਕ ਦੀ ਗੱਲ ਕਰੀਏ ਤਾਂ ਪੰਜਵਾਂ ਹੈ ਹਾਂਜੀ ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪਹਿਲੀ ਪੋਜੀਸ਼ਨ ਬਣਦੀ ਹੈ ਇਹ ਤੇ ਜੇ ਮੈਰਿਟ ਲਿਸਟ ਦੀ ਗੱਲ ਕਰੀਏ ਤਾਂ ਉਹ 33 ਮਸਥਾਨ ਬਣਦਾ ਪੰਜਾਬ ਪਰ ਦੇ ਵਿੱਚ ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਇਹ ਜਿੱਥੇ ਇਹਦੇ ਵਾਸਤੇ ਬੱਚਿਆਂ ਦੀ ਮਿਹਨਤ ਮੈਂ ਤਾਂ ਬੱਚਿਆਂ ਦੀ ਮਿਹਨਤ ਪਹਿਲਾਂ ਗਿਣਦਾ ਕਿਉਂਕਿ ਦੇਖੋ ਅਸੀਂ ਤਾਂ ਸਾਰਿਆਂ ਨੂੰ ਪੜਾਉਨੇ ਆ ਟੀਚਰ ਤਾਂ ਸਾਰੇ ਬੱਚਿਆਂ ਨੂੰ ਬਰਾਬਰ ਹੀ ਪੜਾਉਂਦਾ ਹੈ ਉਸ ਤੋਂ ਬਾਅਦ ਬੱਚੇ ਕਿਹੜੇ ਬੱਚੇ ਉਸ ਤਰੀਕੇ ਨੂੰ ਕਿਵੇਂ ਧਿਆਨ ਨਾਲ ਪੜ੍ਹਦੇ ਆ ਕਿੰਨੀ ਘਰ ਜਾ ਕੇ ਮਿਹਨਤ ਕਰਦੇ ਆ ਇਸ ਗੱਲ ਤੇ ਡਿਪੈਂਡ ਕਰਦਾ ਤਾਂ ਸਭ ਤੋਂ ਪਹਿਲਾਂ ਜਿਹੜਾ ਸਿਰ ਹੈ ਉਹ ਬੱਚਿਆਂ ਦੇ ਸਿਰ ਤੇ ਬੰਦੇ ਆ ਸੀ ਕਿ ਇਹਨਾਂ ਨੇ ਮਿਹਨਤ ਕੀਤੀ ਉਸ ਤੋਂ ਬਾਅਦ ਆ ਗਿਆ ਜੀ ਜਿਹੜਾ ਟੀਚਰ ਨੇ ਕਲਾਸਿੰਗ ਚਾਰਜ ਹੋ ਗਏ ਸਾਰੇ ਅਧਿਆਪਕ ਸਹਿਬਾਨ ਜਿਨ੍ਹਾਂ ਨੇ ਇਹਨਾਂ ਨੂੰ ਪੜਾਇਆ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਤੇ ਸਾਡੇ ਪ੍ਰਿੰਸੀਪਲ ਸਰ ਤੇ ਸਰ ਮੈਂ ਇੱਕ ਵਿਸ਼ੇਸ਼ ਤੌਰ ਤੇ ਸਾਡੇ ਜਿਹੜੇ ਐਜੂਕੇਸ਼ਨ ਸਾਡੇ ਕੋਆਰਡੀਨੇਟਰ ਨੇ ਰਮਨ ਸਰ ਜਿਨ੍ਹਾਂ ਨੇ ਪੂਰੀ ਤਨਦੇਹੀ ਦੇ ਨਾਲ ਜਿਨ੍ਹਾਂ ਨੇ ਪੂਰੀ ਪਲੈਨਿੰਗ ਕਰਕੇ ਦੇਖੋ ਕਈ ਵਾਰ ਆਪਾਂ ਮਿਹਨਤ ਬਹੁਤ ਕਰਦੇ ਆ ਪਰ ਪਲੈਨਿੰਗ ਤੋਂ ਬਿਨਾ ਕਈ ਵਾਰ ਉਹ ਜਿਹੇ ਰਿਜ਼ਲਟ ਨਹੀਂ ਮਿਲਦੇ ਪਰ ਉਹ ਬਹੁਤ ਵਧਾਈ ਦੇ ਪਾਤਰ ਨੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਸਮੇਂ-ਸਮੇਂ ਤੇ ਕਲਾਸ ਇੰਚਾਰजेस ਨੂੰ ਜਿਹੜੇ ਹੈਗੇ ਆਪਣੇ ਟੀਚਰਜ਼ ਨੂੰ ਬੱਚਿਆਂ ਨੂੰ ਮਤਲਬ ਹੈਰਾਨ ਹੁੰਦਾ ਸੀ ਮੈਂ ਜਦੋਂ ਹਰ ਪੇਪਰ ਹੋਣਾ ਹਰ ਪੇਪਰ ਤੋਂ ਬਾਅਦ ਸਰ ਨੇ ਫੀਡਬੈਕ ਲੈਣੀ ਇੱਕ ਇੱਕ ਬੱਚੇ ਤੋਂ ਪੁੱਛਣਾ ਕਿ ਕਿਸ ਤਰ੍ਹਾਂ ਹੋਇਆ ਕਿੰਨੇ ਨੰਬਰ ਦਾ ਹੋਇਆ ਕਿੰਨੇ ਨੰਬਰ ਤੁਹਾਡੇ ਆ ਜਾਣਗੇ ਤਾਂ ਬਹੁਤ ਵੱਡੀ ਅਚੀਵਮੈਂਟ ਹੋਈ ਹੈ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਇਲਾਕੇ ਲਈ ਵੀ ਮਾਣ ਦੀ ਗੱਲ ਹੈ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਾਕੀ ਆਪਣੇ ਰਿਜ਼ਲਟ ਦਾ ਸਰ ਸਾਹਮਣੇ ਜਿੱਦਾਂ ਕਿ ਤੁਸੀਂ ਗੱਲ ਕੀਤੀ ਸਟਾਫ ਦੀ ਤੁਹਾਡੇ ਸਾਰੇ ਸਟਾਫ ਨੇ ਇੰਨੀ ਮਿਹਨਤ ਕੀਤੀ ਤਾਂ ਆਪਣੇ 8ਵੀਂ ਤੱਕ ਦਾ ਰਿਜ਼ਲਟ ਜਿਹੜਾ ਆਇਆ ਸਭ ਤੋਂ ਵਧੀਆ ਆਪਣੇ ਇਲਾਕੇ ਦੇ ਵਿੱਚ ਆਇਆ ਹਨਾ ਤੇ ਅੱਗੇ ਤੋਂ ਵੀ ਜਿਵੇਂ ਹੁਣ ਦੱਸਿਆ ਕਿ 10ਥ ਦਾ ਤੇ ਪਲੱਸ 2 ਦਾ ਰਿਜ਼ਲਟ ਆਉਂਦਾ ਸਾਰ ਉਹਨੂੰ ਲੈ ਕੇ ਵੀ ਕਾਫੀ ਆਪਾਂ ਨੂੰ ਆਸ ਆ ਵੀ ਆਪਣਾ ਸਕੂਲ ਦੇ ਬੱਚੇ ਅੱਗੇ ਹਾਂ ਸਾਨੂੰ ਪੂਰੀ ਉਮੀਦ ਹੈ ਜੀ ਹਾਂਜੀ ਸਰ ਅਸੀਂ ਸੈਸ਼ਨ ਦੇ ਸ਼ੁਰੂ ਦੇ ਵਿੱਚ ਹੀ ਮਤਲਬ ਇਸ ਗੱਲ ਦੀ ਤਿਆਰੀ ਸ਼ੁਰੂ ਕਰਤੀ ਸੀ ਕਿ ਬੱਚੇ ਬੱਚਿਆਂ ਦੇ ਵਿੱਚ ਟੈਲੈਂਟ ਦੀ ਕੋਈ ਕਾਰਨ ਨਹੀਂ ਹੈ ਬੱਚਿਆਂ ਨੂੰ ਸਹੀ ਗਾਈਡੈਂਸ ਦੇਣ ਦੀ ਜ਼ਰੂਰਤ ਹੈ। ਹਾਂਜੀ। ਤਾਂ ਅਸੀਂ ਇਹ ਸਾਰੇ ਸਟਾਫ ਨੇ ਇਹ ਗੱਲ ਮਤਲੀ ਸੀ ਵੀ ਕਿ ਕੁਛ ਨਾ ਕੁਛ ਜ਼ਰੂਰ ਅਚੀਵਮੈਂਟ ਆਪਾਂ ਕਰਨੀ ਹੈ। ਐਜੂਕੇਸ਼ਨ ਦੇ ਖੇਤਰ ਦੇ ਵਿੱਚ ਖੇਡਾਂ ਦੇ ਵਿੱਚ ਤਾਂ ਵੈਸੇ ਸਕੂਲ ਤੁਸੀਂ ਦੇਖਦੇ ਹੋ ਵੀ ਨਾ ਹੈ ਅੱਛਾ। ਤਾਂ ਇਸ ਫੀਲਡ ਦੇ ਵਿੱਚ ਮੈਰਿਟ ਦੇ ਵਿੱਚ ਆਉਣਾ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸਾਨੂੰ 10ਵੀਂ ਤੇ 12ਵੀਂ ਜਿਹੜੇ ਅਜੇ ਦੋ ਕਲਾਸਾਂ ਦੇ ਰਿਜ਼ਲਟ ਆਉਣੇ ਆ ਉਹ ਤੋਂ ਵੀ ਸਾਨੂੰ ਪੂਰੀ ਉਮੀਦ ਹੈ ਵੀ ਸਾਡੇ ਵਿੱਚ ਬਹੁਤ ਵਧੀਆ ਪਰਫਾਰਮ ਕਰ ਦੇਣਗੇ। ਹਾਂਜੀ। ਧੰਨਵਾਦ ਸਰ। ਥੈਂਕ ਯੂ। हां जी दोस्त ਅੱਗੇ ਆਪਾਂ ਗੱਲ ਕਰਦੇ ਹਾਂ ਸਕੂਲ ਦੇ ਮੈਨੇਜਮੈਂਟ ਨਾਲ ਵੀ ਇਹਨਾਂ ਨੇ ਵੀ ਇੱਕ ਬਹੁਤ ਵਧੀਆ ਬੱਚਿਆਂ ਲਈ ਮਾਹੌਲ ਦਿੱਤਾ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਡੀ ਮੈਨੇਜਮੈਂਟ ਸਦਕੀ ਅੱਜ ਆਪਣੇ ਰਿਜ਼ਲਟ ਸਾਹਮਣੇ ਆਣਾ ਜੀ ਮੈਨੇਜਮੈਂਟ ਨੇ ਇੱਕ ਪਲੇਟਫਾਰਮ ਦਿੱਤਾ ਬੱਚਿਆਂ ਨੂੰ ਮਿਹਨਤ ਟੀਚਰਜ਼ ਨੇ ਕਰਵਾਈ ਬੱਚਿਆਂ ਨੇ ਉਹਨਾਂ ਦੇ ਗਾਈਡੈਂਸ ਦੇ ਅਨੁਸਾਰ ਮਿਹਨਤ ਕੀਤੀ ਤੇ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਆ ਤੇ ਅੱਗੇ ਮੈਨੇਜਮੈਂਟ ਦਾ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਵੀ ਨਵੀਂ ਐਕਟੀਵਿਟੀ ਕੋਈ ਸ਼ੋਰ ਪਿਛਲੇ ਕੁਝ ਸਮੇਂ ਦੌਰਾਨ ਅਸੀਂ ਇਸ ਸੀਜ਼ਨ ਨੂੰ ਮਹਿਸੂਸ ਕੀਤਾ ਵੀ ਸਕੂਲ ਦੇ ਵਿੱਚ ਜਿਹੜੀ ਹੈਗੀ ਆ ਉਹ ਇੰਗਲਿਸ਼ ਸਪੋਕਨ ਨੂੰ ਲੈ ਕੇ ਅਸੀਂ ਥੋੜਾ ਦੂਜੇ ਸਕੂਲਾਂ ਨਾਲੋਂ ਸੀਬੀਐਸੀ ਸਕੂਲਾਂ ਨਾਲੋਂ ਉਹ ਕੀਤਾ ਅਸੀਂ ਉਮੀਦ ਕਰਦੇ ਆਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹੋ ਜਿਹੇ ਸਪੀਕਰ ਇੱਥੋਂ ਬਣਾ ਕੇ ਇੱਥੋਂ ਪੈਦਾ ਕਰਾਂਗੇ ਜਿਹੜੇ ਉਹਨਾਂ ਸਕੂਲਾਂ ਨੂੰ ਕੰਪੀਟ ਕਰ ਸਕਣ ਇਸ ਇਲਾਕੇ ਦੇ ਵਿੱਚ ਪੰਜਾਬ ਬੋਰਡ ਦੇ ਸਕੂਲ ਦੀ ਇੱਕ ਵਿਲੱਖਣ ਪਛਾਣ ਹੋ ਬਣਾ ਸਕਣ ਮੈਂ ਇਹੋ ਸਕੂਲ ਦੇ ਵਿੱਚ ਐਂਟਰੀ ਕਰੀ ਨਹੀਂ ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਇਹ ਸੀਬੀਐਸਸੀ ਕਿ ਪੰਜਾਬ ਬੋਰਡ ਹੈ ਜੀ ਬੱਚਿਆਂ ਨੂੰ ਮਿਲਿਆ ਤਾਂ ਵੀ ਨਹੀਂ ਮੈਨੂੰ ਪਤਾ ਲੱਗਿਆ ਵੀ ਪੰਜਾਬ ਬੋਰਡ ਦੇ ਬੱਚੇ ਸਕੂਲ ਦੇ ਬੱਚੇ ਆ ਕਿ ਸੀਬੀਐਸਸੀ ਦੇ ਮੈਨੂੰ ਕੋਈ ਫਰਕ ਨਹੀਂ ਲੱਗਿਆ ਜੀ ਇਹ ਸਾਡੇ ਯੋਗ ਪ੍ਰਿੰਸੀਪਲ ਸਾਡੇ ਕੋਆਰਡੀਨੇਟਰ ਸਾਡੇ ਸਟਾਫ ਦੀ ਮਿਹਨਤ ਦਾ ਸਦਕਾ ਜਿਨ੍ਹਾਂ ਨੇ ਇੱਕ ਇਹੋ ਜਿਹਾ ਮਾਹੌਲ ਬਣਾਇਆ ਵੀ ਇੱਥੇ ਆ ਕੇ ਤੁਹਾਨੂੰ ਡਿਸਪੀਲਨ ਪੱਖੋਂ এডੂਕੇਸ਼ਨ ਪੱਖੋਂ ਸਕੂਲ ਜਿਹੜਾ ਹੈਗਾ ਉਹ ਇਸ ਇਲਾਕੇ ਦੀਆਂ ਸੰਸਥਾਵਾਂ ਦੇ ਵਿੱਚੋਂ ਮੋਰੀ ਸਥਾਨ ਤੇ ਤੁਸੀਂ ਦੇਖਿਆ ਇਸ ਬੱਚਿਆਂ ਦੀ ਸਫਲਤਾ ਦੇ ਪਿੱਛੇ ਸਭ ਤੋਂ ਵੱਡਾ ਹੱਥ ਕਹਿੰਦੇ ਰਮਨ ਸਰ ਦਾ ਵੀ ਹੈਗਾ ਸਟਾਫ ਕਹਿੰਦਾ ਵੀ ਇਹਨਾਂ ਨਾਲ ਵੀ ਦੋ ਸ਼ਬਦ ਲੈ ਜਾਣ ਹਾਂਜੀ ਦਾ ਸਤਿਕਾਰ ਸਭ ਤੋਂ ਪਹਿਲਾਂ ਵੀ ਜੀ ਤੁਹਾਡਾ ਸਾਡੇ ਸਕੂਲ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਸਰ ਇਸ ਵੀ ਸਭ ਤੋਂ ਵੱਡੀ ਜਿਆਦਾ ਮਿਹਨਤ ਬੱਚਿਆਂ ਦੀ ਹੈ ਜੀ ਬਿਲਕੁਲ ਸਰ ਠੀਕ ਹੈ ਬੱਚੇ ਸਾਰੇ ਇੰਟੈਲੀਜੈਂਟ ਹੁੰਦੇ ਆ ਜੇ ਆਪਾਂ ਉਹਨਾਂ ਨੂੰ ਸਹੀ ਗਾਈਡੈਂਸ ਮਿਲ ਜੇ ਬੱਚਿਆਂ ਨੂੰ ਤਾਂ ਬੱਚੇ ਅੱਗੇ ਆਉਣਗੇ ਜੀ ਠੀਕ ਹੈ ਉਹ ਮੈਂ ਬੱਚਿਆਂ ਨੂੰ ਗਾਈਡ ਕੀਤਾ ਵੀ ਬੋਰਡ ਦੀ ਕਲਾਸ ਵਿੱਚ ਆਪਾਂ ਪੇਪਰ ਕਿਵੇਂ ਅਟੈਂਪਟ ਕਰਨਾ ਹੈ ਕਿਵੇਂ ਪ੍ਰੈਪਰੇਸ਼ਨ ਕਰਨੀ ਹੈ ਤੇ ਬੱਚਿਆਂ ਨੇ ਉਹਨੂੰ ਪੂਰਾ ਫਾਲੋ ਕੀਤਾ ਤੇ ਤੁਹਾਡੇ ਸਾਹਮਣੇ ਅੱਜ ਸਾਡਾ ਇੱਕ ਬੱਚਾ ਪੰਜਾਬ ਦੇ ਵਿੱਚ 5th ਪੋਜੀਸ਼ਨ ਤੇ ਹੈ ਜੀ ਤੇ ਬਠਿੰਡਾ ਵਿੱਚ ਟਾਪਰ ਹੈ ਜੀ ਪਰ ਸਰ ਉਹ ਤਾਂ ਹੀ ਹੋ ਸਕਦਾ ਜੇਕਰ ਸਕੂਲ ਦੀ ਮੈਨੇਜਮੈਂਟ ਸਕੂਲ ਦਾ ਸਟਾਫ ਸਕੂਲ ਦੇ ਪ੍ਰਿੰਸੀਪਲ ਸਾਥ ਦੇਣਗੇ ਕੋਈ ਸਿਸਟਮ ਨਾਲ ਚੱਲਣਗੇ ਸਰ ਹਾਂ ਸਕੂਲ ਦੀ ਮੈਨੇਜਮੈਂਟ ਵੱਲੋਂ ਸਕੂਲ ਦੇ ਪ੍ਰਿੰਸੀਪਲ ਸਰ ਵੱਲੋਂ ਜੋ ਵੀ ਮੈਂ ਨਾਲ ਪੁਆਇੰਟ ਕੋਈ ਡਿਸਕਸ ਕਰਦਾ ਸੀ ਕਿ ਸਰ ਵੀ ਐਦਾਂ ਹੋਣਾ ਚਾਹੀਦਾ ਵੀ ਮੈਂ ਮੈਂ ਐਦਾਂ ਹੋਣਾ ਚਾਹੀਦਾ ਇਹਨਾਂ ਨੇ ਕਦੀ ਮੈਨੂੰ ਮੰਨਣਾ ਨਹੀਂ ਕੀਤਾ ਜਿਵੇਂ ਮੈਂ ਕਹਿ ਦਿੰਦਾ ਇਹਨਾਂ ਨੇ ਮੇਰੀ ਹਰ ਗੱਲ ਨੂੰ ਮੰਨਿਆ ਵੀ ਆ ਪੈਦਾਂ ਕਰ ਲੈਨੇ ਆ ਤੇ ਮੈਨੇਜਮੈਂਟ ਵੱਲੋਂ ਦੇ ਪ੍ਰਿੰਸੀਪਲ ਸਰ ਵੱਲੋਂ ਪੂਰਾ ਕੋਆਪਰੇਟ ਕੀਤਾ ਗਿਆ ਜਿਸ ਕਰਕੇ ਨਤੀਜੇ ਤੁਹਾਡੇ ਸਾਹਮਣੇ ਆ ਚੁੱਕੇ ਆ ਸਰ ਆਉਣ ਵਾਲੇ ਟਾਈਮ 10th ਕਲਾਸ ਪਲੱਸ 2 ਕਲਾਸ ਦੇ ਵੀ ਆਉਣੇ ਨਤੀਜੇ ਉਹਨਾਂ ਵਿੱਚ ਵੀ ਸਾਨੂੰ ਹੋਪ ਹੈ ਜੀ 100% ਬੱਚਾ ਮੈਰਿਟ ਦੇ ਵਿੱਚ ਆਊਗਾ ਹੀ ਆਊਗਾ ਬਿਲਕੁਲ ਸਰ ਸਾਡੇ ਲਈ ਇਹ ਵੀ ਮਾਣ ਵਾਲੀ ਗੱਲ ਹੈ ਸਾਡਾ ਬੱਚਾ ਪੰਜਾਬ ਦੇ ਵਿੱਚ ਤਾਂ ਟੌਪ ਕੀ 5th ਪੋਜੀਸ਼ਨ ਆਈ ਹੈ ਜੀ ਬਠਿੰਡਾ ਟਾਪਰ ਹੈ ਪਰ ਸਾਡੇ ਸਬਜੈਕਟ ਵਾਈਜ਼ ਵੀ ਬੱਚਾ ਨੇ 100 ਆਊਟ ਆਫ 100 ਸਕੋਰ ਆਇਆ ਜੀ ਪੰਜਾਬੀ ਵਿੱਚ ਸਾਡੇ 2 ਸਟੂਡੈਂਟਸ ਐ ਨਵਨੀਤ ਸਿੰਘ ਐਂਡ ਹਰਮਨਪ੍ਰੀਤ ਸਿੰਘ ਜਿਨ੍ਹਾਂ ਨੇ 100 ਆਊਟ ਆਫ 100 ਸਕੋਰ ਆਇਆ ਜੀ ਸੈਕੰਡ ਹਿੰਦੀ ਵਿੱਚ ਸਾਡੇ 4 ਸਟੂਡੈਂਟਸ ਐ ਜੈਸਮੀਨ ਕੌਰ ਹਰਨੂਰ ਕੌਰ ਨਵਨੀਤ ਸਿੰਘ ਹਰਮਨਪ੍ਰੀਤ ਸਿੰਘ 3rd ਮੈਥ ਵਿੱਚ 100 ਆਊਟ ਆਫ 100 3 ਸਟੂਡੈਂਟਸ ਐ ਜੀ ਲਵਲੀਨ ਕੌਰ ਜੈਸਮੀਨ ਕੌਰ ਹਰਨੂਰ ਕੌਰ ਸਾਇੰਸ ਵਿੱਚ 100 ਆਊਟ ਆਫ 100 ਹਰਨੂਰ ਕੌਰ ਇਹ ਸਟੂਡੈਂਟਸ ਐ ਸਾਡੇ ਜਿਨ੍ਹਾਂ ਨੇ 100 ਆਊਟ ਆਫ 100 ਸਕੋਰ ਆਇਆ ਜੀ ਅਬਵ 90 ਪੰਜਾਬੀ ਵਿੱਚ 32 ਸਟੂਡੈਂਟਸ ਹੈ ਜੀ ਟੋਟਲ 39 ਸੀ si, ਹਿੰਦੀ 22 ਸਟੂਡੈਂਟਸ ਹੈ ਅਬਵ 90 ਇੰਗਲਿਸ਼ 15 ਸਟੂਡੈਂਟਸ ਹੈ ਅਬਵ 90 ਮੈਥ 12 ਸਟੂਡੈਂਟਸ ਹੈ ਅਬਵ 90 ਸਾਇੰਸ 18 ਸਟੂਡੈਂਟਸ ਹੈ ਅਬਵ 90 ਐਸਐਸਟੀ 10 ਸਟੂਡੈਂਟਸ ਹੈ ਅਬਵ 90 ਹਾਂਜੀ ਬੇਟਾ ਕੀ ਨਾਮ ਆ ਮਨਵੀਰ ਕੌਰ ਅਸਮਨਵੀਰ ਕੌਰ ਕਿਹੜੀ ਜਗ੍ਹਾ ਤੋਂ ਬੰਗੀ ਕਲਾਮ ਬੰਗੀ ਕਲਾਮ ਤੋਂ ਫਿਰ ਇੱਥੇ ਸਕੂਲ ਚ ਪਹੁੰਚਦੇ ਕਾਦੀ ਤੇ ਹੋ ਬਹਿਣ ਤੇ ਹਾਂਜੀ ਤੇ ਕਿਵੇਂ ਲੱਗਿਆ ਸਕੂਲ ਦਾ ਮਾਹੌਲ ਤੁਹਾਨੂੰ ਬਹੁਤ ਵਧੀਆ ਸ਼ੁਰੂ ਤੋਂ ਇੱਥੋਂ ਕੇ ਪਹਿਲਾਂ ਹੋਰ ਸਕੂਲ ਸੀ ਸ਼ੁਰੂ ਤੋਂ ਇੱਥੇ ਹੈ ਅੱਛਾ ਸ਼ੁਰੂ ਤੋਂ ਇੱਥੇ ਹਾਂ ਤੇ ਗੇਮਾ ਗੁਮਾ ਵੀ ਇੱਥੇ ਵਧੀਆ ਹੋ ਕਰਵਾ ਰਹੇ ਹੋ ਫਿਰ ਹਾਂਜੀ ਅੱਛਾ ਤੇ ਹੋਰ ਕੀ ਕਹਿਣਾ ਚਾਹੋਗੇ ਅਸੀਂ ਵੀ ਜਿਵੇਂ ਹੁਣ ਜਿਹੜੇ ਗਰਲਸ ਨੇ ਮੈਰੀ ਲਿਸਟ ਨੇ ਮਾਇਆ ਉਹ ਮੇ ਅਸੀਂ ਵੀ ਵੱਧ ਪੜਾਈ ਕਰਕੇ ਤੇ ਉਹਨਾਂ ਨੂੰ ਵੀ ਮਤਲਬ ਉਹਨਾਂ ਤੋਂ ਵੀ ਅਬਵ ਨੰਬਰ ਲੈਣੇ ਆ ਵੈਰੀ ਗੁੱਡ ਜਿਵੇਂ ਤੁਸੀਂ ਉਹ ਬੱਚੇ ਹੁਣ ਦੇਖ ਕੇ ਸਟੇਜ ਤੇ ਜਿਹੜੇ ਮਤਲਬ ਟੋਕ ਕੀਤਾ ਸੀ ਉਹਨਾਂ ਨੂੰ ਕਿੰਨਾ ਵਧੀਆ ਸਨਮਾਨਿਤ ਕੀਤਾ ਨਾ ਉਹਨਾਂ ਨੂੰ ਦੇਖ ਕੇ ਤੁਸੀਂ ਵੀ ਅਗਲੇ ਵਾਰ ਉਹ ਸਟੇਜ ਤੇ ਹੋਵੋਗੇ ਪੱਕਾ ਹਾਂ ਹਾਂ ਥੈਂਕ ਯੂ ਸ਼ਸ਼ੀਕਾਲ ਸਾਹਿਬ ਸ਼ਸ਼ੀਕਾਲ ਬੇਟਾ ਕੀ ਨਾਮ ਆ ਸਰ ਇੱਕਮਜੋਦਕਰ اچھا ਇੱਕਮਜੋਦਕਰ ਕਿਹੜੀ ਜਗ੍ਹਾ ਤੋਂ ਸਰ ਬੰਗੀਨਿਹਾਲ ਬੰਗੀਨਿਹਾਲ ਤੇ ਆ ਕਲਾਸ ਸਰ 8 ਤੇ ਅੱਜ ਜਿਹੜੇ ਬੱਚੇ ਸਨਮਾਨਿਤ ਕੀਤੇ ਗਏ ਸਟੇਜ ਤੇ ਹਣਾ ਉਹਨਾਂ ਨੂੰ ਦੇਖ ਕੇ ਕਿਵੇਂ ਲੱਗਿਆ ਸਰ ਬਹੁਤ ਹੀ ਵਧੀਆ ਫੀਲ ਹੋਇਆ ਇਕੋ ਜਿ ਆਪਣੇ ਅੰਦਰ ਵੀ ਆਈ ਵੀ ਅਗਲੀ ਵਾਰ ਆਪਾਂ ਵੀ ਉਸ ਜਗ੍ਹਾ ਤੇ ਹੋਈਏ ਯੈਸ ਸਰ ਅੱਛਾ ਤੇ ਉਹਦੇ ਲਈ ਫਿਰ ਕੀ ਕਰੋਗੇ ਸਰ ਵਧੀਆ ਮਿਹਨਤ ਕਰਾਂਗੇ ਤੇ ਉਹਨਾਂ ਵਾਂਗੂ ਮੈਰਿਟ ਚਾਹਾਂਗੇ ਵੈਰੀ ਗੁੱਡ ਆ ਦੇਖ ਲਓ ਵੀ ਕਹਿੰਦੇ ਉਹਨਾਂ ਬੱਚਿਆਂ ਨੂੰ ਅਗਲੀ ਵਾਰ ਅਸੀਂ ਵੀ ਉਸ ਸਟੇਜ ਤੇ ਹੋਵਾਂਗੇ ਤੇ ਮਿਹਨਤ ਕਰਾਂਗੇ ਕਿੰਨੇ ਘੰਟੇ ਪੜੋਗੇ ਫਿਰ ਸਰ ਜਿੰਨਾ ਟਾਈਮ ਮਿਲੇ ਆਈ ਵੈਰੀ ਗੁੱਡ ਥੈਂਕ ਯੂ ਥੈਂਕ ਯੂ ਸਰ ਸ਼ਸ਼ੀ ਗਾਟਾ ਸ਼ਸ਼ੀ ਕਾਲੋ ਬੇਟਾ ਉੱਚੀ ਬੋਲੋ ਥੋੜਾ ਸਰ ਸ਼ਿਕਾਲ ਸਰ ਅੱਛਾ ਕਿਹੜੀ ਜਗ੍ਹਾ ਤੋਂ ਪੱਕਾ ਖੁਰਦ ਪੱਕਾ ਖੁਰਦ ਕੀ ਨਾਮ ਆਪਣਾ ਨਵਨੂਰ ਕਾਰ ਅੱਛਾ ਇੱਕ ਪੱਕਾ ਕਲਾਂ ਆ ਲਗੇ ਪੱਕਾ ਖੁਰਦ ਕਿਹੜਾ ਫਿਰ ਕਿੱਥੇ ਰਹਿ ਗਿਆ ਜੀ ਸਰ ਇਹ ਪੱਕਾ ਕਲਾਂ ਦੇ ਨਾਲ ਹੀ ਆ ਅੱਛਾ ਪੱਕਾ ਕਲਾਂ ਦੇ ਨਾਲ ਹੀ ਆ ਹਾਂ ਪੱਕਾ ਖੁਰਦ ਆ ਯੈਸ ਸਰ ਅੱਛਾ ਤੇ ਕਲਾਸ ਕਿਹੜੀ ਸੀ ਆਪਣੀ 8th 8th ਤੇ ਕਿਵੇਂ ਆ ਸਕੂਲ ਦਾ ਤੁਹਾਨੂੰ ਇਹ ਮਤਲਬ ਕਿ ਦੂਜੇ ਸਕੂਲਾਂ ਨੂੰ ਕੀ ਫਰਕ ਲੱਗਿਆ ਸਕੂਲ ਦੇ ਵਿੱਚ ਸਰ ਇਹ ਸਕੂਲਸ ਵਧੀਆ ਸਟੱਡੀ ਹੈਗੀ ਅੱਛਾ ਤੇ ਵਧੀਆ ਸਰ ਅਸ਼ਾਕ ਤੇ ਜਿਹੜੇ ਸਕੂਲ ਦੇ ਸਾਫ ਆ ਟੀਚਰ ਆ ਉਹ ਕਿੱਦਾਂ ਦੇ ਆ ਉਹ ਵੀ ਸਰ ਬਹੁਤ ਵਧੀਆ ਗਏ ਛੱਬੇ ਅਸੀਂ ਤਾਂ ਨਹੀਂ ਕੈਮਰੇ ਨੂੰ ਦੇਖ ਕੇ ਕਹੀ ਜਾਂਦੇ ਵੀ ਵਧੀਆ ਵਾਕਈ ਸਟੱਡੀ ਵਧੀਆ ਕਰਵਾਉਂਦੇ ਆ ਸਹੀ ਯੈਸ ਅੱਛਾ ਤੇ ਕੀ ਬਾਨਣਾ ਚਾਹੁੰਦੇ ਤੁਸੀਂ ਸਰ ਜੱਜ ਅੱਛਾ ਵੈਰੀ ਗੁੱਡ ਤੇ ਜਿਹੜਾ ਅੱਜ ਫੰਕਸ਼ਨ ਹੋਇਆ ਆਪਣਾ ਇੱਥੇ ਨਾ ਯੈਸ ਤੇ ਉਹਨੂੰ ਦੇਖ ਕੇ ਕਿਵੇਂ ਲੱਗਿਆ ਤੁਹਾਨੂੰ ਵੀ ਕੀ ਫੀਲ ਕਰਦੇ ਤੁਸੀਂ ਸਰ ਬਹੁਤ ਵਧੀਆ ਫੀਲ ਕਰਦੇ ਆ ਵੀ ਅਸੀਂ ਵੀ ਐਦਾਂ ਹੀ ਆ 100 ਆਊਟ ਆਫ 100 ਮੈਰੀਟ ਚਾਮਾਗੇ ਸੋ ਵੈਰੀ ਗੁੱਡ ਬਾਕੀ ਤੁਸੀਂ ਸਾਰੇ ਬੱਚੇ ਮੈਂ ਤਾਂ ਜਿੰਨੇ ਮਿਲਿਆ ਅੱਜ 100 ਵਾਲੀ ਮਿਲ ਰਹੇ ਹਨ ਪੱਕਾ ਵੀ 100 ਲੈ ਜਾਓਗੇ ਯੈਸ ਸਰ ਅਗਲੇ ਸਾਲ ਅਸੀਂ ਹੋਵਾਂਗੇ ਇਸ ਜਗ੍ਹਾ ਤੇ ਓਕੇ ਸਰ ਵਾਦਾ ਯੈਸ ਸਰ ਵੈਰੀ ਗੁੱਡ ਥੈਂਕ ਯੂ ਥੈਂਕ ਯੂ ਪੁੱਟਾ ਸਰ ਮਾਈ ਨੇਮ ਇਜ਼ ਮਨਰੀਤ ਕੌਰ ਹਾਂਜੀ ਫਰਮ 8th ਕਲਾਸ ਓਕੇ ਤੇ ਪੈਨ ਆਪਣਾ ਪੰਗੀ ਰੁਗੂ ਪੰਗੀ ਰੁਗੂ ਤੇ ਕਿਵੇਂ ਲੱਗਿਆ ਅੱਜ ਦਾ ਪ੍ਰੋਗਰਾਮ ਸਰ ਬਹੁਤ ਵਧੀਆ ਇਹ ਹੋਰ ਸਕੂਲ ਦੇ ਵਿੱਚ ਜਿਹੜੀ ਐਕਟੀਵਿਟੀ ਹੁੰਦੀ ਰਹਿੰਦੀਆਂ ਕੋਈ ਗੇਮਾਂ ਵਗੈਰਾ ਜਾਂ ਕੁਝ ਹੋਰ ਉਹਦੇ 'ਚ ਵੀ ਪਾਰਟਿਸਿਪੇਟ ਕਰਦੇ ਹੋਗੇ ਕੱਲਾ ਪੜ੍ਹਾਈ ਵਾਲੀ نو ਸਰ ਆਲ ਐਕਟੀਵਿਟੀਜ਼ ਪਾਰਟਿਸਿਪੇਟ ਵੈਰੀ ਗੁੱਡ ਥੈਂਕ ਯੂ ਥੈਂਕ ਯੂ ਸਰ